Welcome to Simarjassvlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ welcome ਦੀ ਤਿਆਰੀਆਂ ਹੋਣ
ਹੱਥ ਪਾ ਕੇ ਪੁੱਛ ਪੁੱਛ ਕਰਨ ਡਿਆ, ਮੈਂ ਫਿਰ ਕੀ
ਛੁੱਟੀ ਮਿਲ ਫਟਾਫਟ ਨਹੀਂ ਮੰਮੀ ਜੀ, ਜੇ ਨਿਕਲਾਂਗੇ ਤੇ ਫੇਰ ਹੀ ਬੰਦ ਹੋਊ। ਅਸੀਂ ਹਸਪੀਟਲ ਤੋਂ ਅੱਜ ਘਰ ਚੱਲੇ ਆ, ਬਾਜਵਾ ਹਸਪੀਟਲ। ਬਾਜਵਾ ਹਸਪੀਟਲ ਹੀ ਆਪਾਂ ਬਟਾਲੇ ਤੇ ਹੁਣ ਅਸੀਂ ਘਰ ਚੱਲੇ ਆ, ਛੁੱਟੀ ਮਿਲ ਗਈ। ਅਸੀਂ ਰਾਤ ਮੈਂ ਕਿਹਾ ਕਿੱਥੇ ਰਹਿਣਾ, ਹੁਣ ਚੱਲੀਏ ਘਰ। ਉੱਦਾਂ ਤੇ ਚਾਰ ਦਿਨ ਹੋ ਗਏ ਹਸਪੀਟਲ ਤੇ ਅੱਜ ਸਿਜੇਰੀਅਨ ਨੂੰ ਤਿੰਨ ਦਿਨ ਹੋ ਗਏ, ਅੱਜ ਛੁੱਟੀ ਮਿਲੀ। ਬਟਾਲੇ ਚੱਲੀਏ ਦਾ ਟਾਈਮ ਆ ਤੇ ਅਸੀਂ ਚੱਲੇ ਆ ਘਰ।
ਗੱਡੀ ਚ
welcome baby ਦਾ ਘਰ।
ਠੀਕ ਆ, ਪਰ ਕਲਰ ਠੀਕ ਆ, ਠੀਕ ਆ।
ਸ਼ੁਰੂ ਕਰਤਾ ਇਹਨੂੰ, ਭਾਵੇਂ ਭੁੱਖ ਲੱਗੀ ਹੋਏ।
ਭੁੱਖ ਲੱਗੀ ਹੋਣੀ।
ਹੈਂ, ਭੁੱਖ ਲੱਗੀ ਹੋਣੀ ਆ।
ਇਹ ਚ ਮੇਰੀ ਲਿਪਸਟਿਕ ਪਈ ਸੀ, ਉਹ ਮੈਂ ਲਾਉਣੀ।
Welcome to Simarjassvlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਛੁੱਟੀ ਮਿਲ ਗਈ ਆ ਹਸਪੀਟਲ ਤੋਂ, ਅਸੀਂ ਚੱਲੇ ਆ ਘਰ ਰਾਤ ਦੇ ਨੌਂ ਵਜੇ। ਛੁੱਟੀ ਲੈ ਲਈ ਆ।
ਲਪੇਟਦੀ।
ਰਾਤ ਦਾ ਨੌਂ ਪੰਤਾਲੀ ਦਾ ਟਾਈਮ ਆ ਤੇ ਅਸੀਂ ਘਰ ਪਹੁੰਚ ਗਏ ਆ।
ਆ ਜਾਓ। ਪਹਿਲਾਂ ਆਉਣਗੇ ਤਾਂ ਆਈਆਂ ਨਾ, ਉੱਤਰ ਕੇ ਆਉਣਗੇ ਪਹਿਲਾਂ। ਉੱਤਰ ਕੇ ਉੱਤਰ ਕੇ ਆਉਣਾ।
ਕਿੱਧਰ ਲੈ ਗਏ?
ਹਾਂਜੀ।
ਬਾਈ ਦੇ
ਪਹਿਲੇ ਹੀ ਸ਼ੁਰੂ ਕਰਤਾ, ਅਜੇ ਉਤਰੇ ਨਹੀਂ।
ਕੋਈ ਗੱਲ ਨਹੀਂ, ਚੱਲਣ ਦੇ।
Welcome baby ਦਾ welcome. ਹਾਂ, ਨਹੀਂ।
ਡੇਢ ਸੌ ਰੁਪਈਆ, ਤੀਹ ਰੁਪਏ ਬੜੇ ਆ।
ਜੋ ਦੇਣਾ ਦੇ ਦੋ, ਕੋਈ ਨਹੀਂ। ਠੀਕ ਹੈ, ਆ ਲੈਂਦੇ ਸਿਮਰਨ ਨੂੰ।
ਦੇਖੀ ਆ ਕੇ।
Welcome. Welcome welcome baby, welcome ਹੈ।
ਮੈਂ ਗੱਡੀ ਲਾਵਾਂ ਮੇਰੇ।
ਚਲ ਕਰੀ ਬੰਦ ਆ ਬਸ।
ਓਏ ਦਾਦੂ, ਓਏ ਦਾਦੂ।
ਬੇਬੀ ਆ ਗਿਆ ਘਰ ਹੈ।
ਆ ਗਿਆ, ਲੈ ਕੇ ਆ ਗਏ ਆਪਾਂ ਘਰ।
ਅਗਮਦੀਪ ਘਰ ਆ ਗਿਆ ਅੱਜ।
ਹਾਂਜੀ। ਹਾਂਜੀ।
ਚਲੋ ਲੈ।
ਆ ਗਏ ਲੈ ਕੇ। ਉਹ ਰੋ ਪਿਆ।
ਇਹਨੂੰ ਭੁੱਖ ਲੱਗੀ ਹੋਣੀ ਆ।
ਮੈਂ ਕਿਹਾ ਚੁੱਪ ਕਰਾਇਆ ਅੱਗੇ ਨੂੰ।
ਹੂੰ, ਭੁੱਖ ਲੱਗੀ ਹੋਣੀ ਆ।
ਮਾਰਿਆ ਫੁੱਲ।
ਉਹ ਪੜਾ ਨਾ ਗੱਡੀ ਵਿੱਚ ਜੀ।
ਏ
ਹੂੰ।
ਉਹ ਲੱਥ ਗਈ, ਉਹ ਲੱਥ ਗਈ।
ਆਪਣੇ ਘਰ ਆਏ ਜੀ।
ਅਸੀਂ ਬਾਜਾਂ ਮਾਮਾ ਥੱਕ ਗਏ ਆ।
ਨਹੀਂ।
ਉਹ ਕੜੀ ਚੌਲ ਨਹੀਂ ਹੋਣੇ। ਸਾਲਾ ਵੀਡੀਓ ਬਣਾਈ ਆ।
ਕੋਈ ਗੱਲ ਨਹੀਂ, ਕੋਈ ਨੀ, ਫਿਰ ਕੀ ਹੋਇਆ ਵਾ? ਮੈਂ ਵੀ ਤੇ ਦੇ ਮੈਂ ਵੀ ਤੇ ਕਾਲੀ ਪਾਈ ਹੈ।
ਬੋਲਣਾ ਕੀ ਹੈ, ਦੱਸੋ ਪਹਿਲਾਂ ਹੀ।
ਮੈਂ ਪਤਾ ਕਿੱਥੋਂ ਆਇਆ ਤੇ
ਚਾਚੀ ਆ ਜਾ ਤੁਸੀਂ। ਭਾਬੀ ਜੀ ਮਿਊਜ਼ਿਕ ਲਾ ਲਿਓ ਮਗਰ ਕੋਈ। ਸੋਫੇ ਤੇ ਬਹਿਣਾ, ਕਿੱਥੇ ਬਹਿਣਾ?
ਸੋਫੇ ਤੇ ਬਿਠਾ ਲੈ।
ਉਹ ਤੇ ਬਹਿ ਨਹੀਂ ਜੇ।
ਇਹ ਲੰਬੇ ਲੰਬੇ
ਉਹ ਕਾਕੇ ਨੂੰ ਬਾਹਰ ਵਿੱਚ ਸੈਂਟਰ 'ਚ।
ਚੱਲ ਹਾਂ, ਇੱਥੇ ਬਹਿ ਜਾ।
ਹਾਏ ਹਾਏ,
Welcome baby.
ਅਸੀਂ ਆਪਣੀ welcome ਕਰ ਲਈਏ।
ਹਾਂ ਵਾਕਈ।
ਬਹਿ ਜਾ, ਬਹਿ ਜਾ, ਬਹਿ ਜਾ। ਇੱਥੇ ਚਾਚੀ ਇੱਥੇ ਰੱਖੋ ਸੈਂਟਰ ਤੇ ਇਹਨੂੰ। ਹੈਂ,
ਇੱਥੇ ਬਹਿਣਾ, ਇੱਥੇ ਬਹਿ ਜਾ ਸਗੋਂ ਲੰਮੀ ਪੈ ਕੇ ਤੇ ਥੋੜੀਆਂ ਲੱਤਾਂ ਬੈਕ ਕਰਕੇ ਬਹਿ ਜਾ।
ਇੱਥੇ ਚਾਚੀ ਸੈਂਟਰ ਸੈਂਟਰ 'ਚ ਲੰਮੇ ਪਾਓ ਮੈਂ ਕਹਿੰਦਾ ਕੱਪੜੇ।
ਉਹਦਾ ਮੂੰਹ ਕਿਹਦਾ?
ਯਾਰ ਦੇਖੋ, ਠੀਕ ਆ, ਉਧਰ ਬੈਠ ਇੱਧਰ ਨਹੀਂ ਗੱਡੀ ਔਖਾ ਮੰਨ ਕੀਤਾ ਪਤਾ ਨਹੀਂ।
ਬੇਬੀ ਆ ਗਿਆ ਸਾਡਾ ਘਰ।
ਏਸੀ ਬੰਦ ਨਾ ਕਰ ਦੋ ਘੜੀ, ਏਸੀ ਬੰਦ ਨਾ ਕਰ ਦਈਏ।
ਹੈਂ?
ਕਰਦੇ ਜਰਾ ਠੰਡਾ ਬੜਾ ਫੋਟੋ
ਹਾਂ।
ਕਿੰਨਾ ਐਕਟਿਵ ਹੈ ਨਾ।
ਹੂੰ।
ਓਏ ਮਿੱਠੂ।
ਇਹਦੀ ਇਹਦੀ ਪਛਾਣ ਬਹੁਤੀ ਰਹਿਣੀ ਹੈ ਮੁੜ ਕੇ।
ਲੈ ਲਈ ਫੋਟੋ, ਲੈ ਲਈ ਫੋਟੋ।
ਹਾਂ।
ਖਿੱਚੋ ਫੋਟੋ।
ਮੈਂ ਕਿੱਥੇ ਆਇਆ?
ਮੂੰਹ ਤੇ ਹਨੇਰਾ ਪੈਂਦਾ।
ਹਾਂ, ਹਨੇਰਾ ਹਨੇਰਾ ਵੀ ਖਤਮ ਕਰ ਦੇਣਾ ਸੀ।
ਘਰ ਆ ਗਿਆ ਘਰ ਹੈ। ਅਗਮਦੀਪ ਘਰ ਆ ਗਿਆ।
ਆਏ ਲੱਤਾਂ
ਆਏ ਆਏ
ਛੋਨਿਆ, ਰੋਣਾ ਨੀ। ਇੰਨਾ
ਨਿੱਕਾ ਜਿਹਾ ਡੋਲ ਜਿਹਾ।
ਹੁਣ ਕੇਕ ਕੱਟ ਕਰਨਾ
ਨਾਲ ਹੋ ਜੇ। ਲਾਈਟ ਨਹੀਂ ਪੈਂਦੀ ਹੈ ਨਾ।
ਹੈ।
ਲਾਈਟ ਪੈਂਦੀ।
ਹੂੰ, ਪਿੱਛੋਂ ਲਾਈਟ ਨਾ ਪੈਂਦੀ।
ਅਨੇ ਆਏ
ਕਾਕਾ ਕੇਕ ਖਾ ਡਿਆ।
ਆਏ।
ਜਰਾ ਕੱਟ ਕਰਤਾ ਉਹਨੇ।
ਆ ਰੀਲ ਬਣਾ ਦੇ।
ਉਹਨੇ ਕੱਟ ਕਰਤਾ ਕੇਕ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਹੈ।
ਆ ਫੜ ਦੋ।
ਹੈਲੋ।
ਕਾਕੇ ਦੀ ਲੱਤ ਲਾਉਣੀ ਆ।
ਉਹ ਕੱਟਿਆ ਗਿਆ ਕੇਕ।
ਤਾੜੀਆਂ ਮਾਰ ਦੋ।
ਆ ਕੋਈ ਕੱਟ ਦੂੰ।
ਕਾਕਾ ਕੇਕ ਕੱਟਿਆ ਗਿਆ।
Welcome ਅਗਮਦੀਪ ਸਿੰਘ ਬਾਜਵਾ, ਬਾਜਵਾ ਫੈਮਿਲੀ।
ਓਏ,
ਬਾਜੋ ਫੈਮਿਲੀ ਤੋਂ ਮੰਗਣ ਡਈ ਆ ਕੇਕ।
ਭੁੱਖ ਲੱਗੀ ਸਾਰਿਆਂ ਨੂੰ।
ਹੂੰ ਇਹ ਆਪਣੇ ਨੂੰ ਬਾਹਰ
ਆਪਣੇ ਮੂੰਹ ਚ ਆਪੇ ਕੋਈ ਨਾ, ਮੈਂ ਨਹੀਂ ਮੈਂ
ਆ ਫੜ ਲਓ ਫਿਰ ਹੁਣ।
ਲਿਆਓ।
ਹੂੰ
ਇਹ ਮੇਰਾ ਗੁੰਗੂ ਜਿਹਾ,
ਉਹ ਖਵਾਉਣਗੇ ਭਾਜੀ।
ਆਏ ਹਵਾ ਆ ਹਵਾ ਇਹ ਥੋੜਾ
ਇਹ ਮੇਰਾ ਸੋਹਣਾ ਜਿਹਾ। ਹਾਏ ਹਾਏ, ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ।
ਥੋੜਾ ਹੀ ਬਣਾਇਆ।
ਹਾਂ ਪਿਘਲ ਗਿਆ ਤੇ
ਵਾਲ ਬੜੇ ਸੋਹਣੇ ਨੇ ਉੱਤੇ ਸਿਰ ਤੇ। ਭੁੱਕੀ ਗੱਗੀ ਕੋਕੀ ਨੂੰ, ਕਾਕੇ ਨੂੰ ਭੁੱਕੀ ਗੱਗੀ ਜੀ,
ਹਮ।
ਬੜਾ ਸਵਾਦ ਹੈ।
ਨਿੱਕੀ ਜੀ ਨੂੰ, ਨਿੱਕੀ ਜੀ ਗੋਗੀ
ਬਸ ਹੋ ਗਿਆ ਹੁਣ।
ਆਏ
ਦੇਖੋ
ਗੱਗੀ।
ਆਓ।
ਦੇਖੋ, ਦੇਖੋ ਸਾਹਮਣੇ।
ਰੀਏ ਵੀ ਇੱਦਾਂ ਹੀ ਬਣਾਉਂਦੀ ਹੈ।
ਪੈਂਟ ਕੋਟ ਕਿੱਡਾ ਫੱਬਿਆ।
ਚੜਾਓ ਦੋਵੇਂ ਰੀਲ।
ਪੈਂਟ ਕੋਟ ਵੇ ਇਹਦਾ।
ਅਗਮ ਹੁਣ ਨਹੀਂ ਚੀਪਾਂ ਮਾਰਨੀਆਂ, ਹੁਣ ਨਹੀਂ ਪਚਾਕ ਪਚਾਕ ਕਰਨਾ, ਠੀਕ ਹੈ?
ਮੈਂ ਪਾ ਪੂ ਕੇ ਤਿਆਰ ਕਰਤਾ, ਮੈਂ ਕਿਹਾ ਲੈ ਲਓ ਕਾਕਾ, ਹੁਣ ਪੈਂਟ ਕੋਟ ਪਾਤਾ।
ਹੁਣ ਤੂੰ ਘਰ ਆ ਗਿਆ ਵਾ, ਠੀਕ ਹੈ? ਆਏ
ਬਸ ਲੱਗੀ। ਕੋਲਡ ਡਰਿੰਕ ਵੀ ਫੜ ਕੇ ਲਿਆਵਾਂ?
ਪਾ ਦੇ ਬੱਗੇ ਨੂੰ, ਬੱਗੇ ਨੂੰ ਪਾ ਦੇ।
ਹਾਂ, ਮੈਂ ਇੱਧਰ ਹੈ।
ਨਾ
ਆ ਗਿਆ ਮੈਂ।
ਆਹ ਕਮਰਾ ਖੁੱਲਾ ਜਿਹਾ, ਕੋਈ ਆਣ ਕੇ ਬਹਿ ਵੀ ਜਾਏਗਾ, ਕੋਈ ਆਏ
ਆਹੋ।
ਘਰ ਆ ਗਏ ਹੀ ਅੱਜ। ਤੀਜੇ ਦਿਨ ਘਰ ਆਏ ਨਾ, ਤੀਜੇ ਦਿਨ ਘਰ ਆਏ, ਤੀਜੇ ਦਿਨ ਛੁੱਟੀ ਮਿਲੀ।
ਦੁੱਧ ਪਤਲਾ ਜ਼ਿਆਦਾ
ਜਰਾ ਕੋ ਬਣਾ ਗਿਆ।
ਹੂੰ ਪਤਲਾ।
ਮੈਂ ਚੱਲਦੇ ਆ।
ਮੰਮੀ ਨੇ ਪਾਣੀ ਜਾਂਦਾ।
ਹੂੰ ਸਰਿੰਜਾਂ ਨਾਲ ਨਹੀਂ ਪਾਇਆ ਹੋਣਾ।
ਲੈ ਕਮਲ, ਲੈ ਲੈ।
ਚੱਲ ਹੁਣ ਤੈਨੂੰ ਮੈਂ ਪਾ ਕੇ ਦਿਆਂ ਤੇ ਨਾਲ ਰੋਟੀ ਖਾ ਲਿਆ।
ਉਧਰ ਕੇਕ ਖਾਣ ਡਿਆ ਨੂੰ ਭੁੱਖ ਲੱਗੀ, ਖਾਈਏ
ਗਲਾਸੀਆਂ ਕਮਲ ਕਿਤੇ ਬੈਗ ਉਹਦੇ ਵਿੱਚ
ਨਹੀਂ ਖਾਣਾ ਕਿਤੇ
ਛੇਤੀ।
ਦੂਜੇ ਦੇ।
ਇੱਧਰ ਲੈ।
ਹੋਰ ਲੈ ਲੈ।
ਕਮਲ,
ਇੱਥੇ।
ਬਾਈ ਬਾਈ।
ਹੂੰ
ਉਹ ਉਹਦੇ ਵਿੱਚ ਗਲਾਸੀਆਂ ਨੀ ਕਿਸੇ ਚੀਜ਼ ਦੇ ਵਿੱਚ ਉੱਥੇ।
ਬਸ।
ਕਿਹੜੇ ਲੈ ਕੇ ਆਉਣੀ?
ਵੇ ਦੂਜੇ ਉਹ ਜਿਹੜੇ ਉੱਥੋਂ ਆਉਂਦੇ ਨੇ।
ਕਮਲਾ, ਕਈ ਇੱਧਰ ਆਪ ਖਾਈ ਜਾਂਦੇ, ਇੱਧਰ ਵੇਖੋ।
ਇੱਧਰ ਕਾਕਾ ਵੀ ਖਾ ਰਿਹਾ ਨਾਲ।
ਚੱਲਣਾ ਬਣਾਇਆ।
ਬਸ ਠੀਕ ਆ ਦੋਵੇਂ ਕੰਮ। ਭਰਜਾਈ ਪਲੇਟ ਆਪਣੇ ਲੈ ਆਇਓ ਦੂਜੀ।
ਮੈਂ ਆ ਮੋਟਰਸਾਈਕਲ ਤੇ ਆਈ, ਮੇਰਾ ਹੁਣ ਫੜਦਾ ਧਿਆਨ। ਮੰਮੀ ਨੂੰ ਭੁੱਖ ਲੱਗੀ ਕਿਉਂਕਿ ਦਸ ਵੱਜ ਗਏ ਨਾ।
ਹੂੰ ਭੁੱਖ ਲੱਗੀ ਹੈਗੀ। ਰੋਟੀ ਨਹੀਂ ਨਾ ਅਸੀਂ ਖਾਧੀ ਪਹਿਲਾਂ, ਅਜੇ ਕੇਕ ਹੀ ਖਾਣ ਡੇ ਆ। ਰੋਟੀ ਖਾਧੀ ਨਹੀਂ ਰਾਤ ਦੀ ਜੇ। ਨਾਲੇ ਉਹ ਤੋਂ ਛੁੱਟੀ ਦਾ ਹੀ ਅਸੀਂ ਛੇਤੀ ਛੇਤੀ ਛੁੱਟੀ ਲੈ ਲਈਏ, ਹਨਾ?
ਤੇ ਘਰੇ ਜਾਈਏ ਅੱਜ।
ਹੁਣ ਹੁਣ ਕਿੱਦਾਂ ਲੱਗਣ ਡਿਆ ਘਰ ਆ ਗਏ?
ਵਧੀਆ ਘਰੇ ਸਗੋਂ ਵਧੀਆ, ਉੱਥੇ ਰਹਿਣਾ ਬਹੁਤ ਔਖਾ ਹਸਪੀਟਲ।
ਹਾਂ, ਬਹੁਤ ਮੁਸ਼ਕਲ ਆ ਹਸਪੀਟਲ ਰਹਿਣਾ।
ਮੈਂ ਛੁੱਟੀ ਵੀ ਬੜੀ ਲੇਟ
ਹੂੰ, ਰੋਟੀ ਬਣਾ ਕੇ ਭੇਜਤੀ ਅੱਜ ਫੇਰ। ਕੀ ਬਣਾਇਆ ਚਾਚੀ ਨੇ?
ਇੱਕ ਦਾਲ, ਇੱਕ ਸ਼ਿਮਲਾ ਮਿਰਚ, ਇੱਕ ਖਿਚੜੀ, ਇੱਕ ਚਾਵਲ ਫਰਾਈ।
ਹਾਂ, ਤੇ ਇੰਨਾ ਕੁਛ ਕਿ ਬਣਾ ਕੇ ਫਿਰ ਹਸਪੀਟਲ ਵੀ ਚੱਲ ਗਏ ਨਾਲ।
ਬਹੁਤ ਸਵਾਦ ਬਣੇ, ਬਹੁਤ ਜ਼ਿਆਦਾ।
ਹੂੰ, ਚਾਚੀ ਨਾਲ ਹਸਪੀਟਲ ਵੀ ਗਏ, ਫਿਰ ਆਏ ਸਾਡੇ ਨਾਲ ਰੋਟੀ ਬਣਾ ਕੇ ਰੱਖ ਕੇ ਗਏ ਹੋਣੇ ਹਨਾ।
ਚਾਚੀ ਨੇ ਮਿਹਨਤ ਬਹੁਤ ਕੀਤੀ ਹੈ।
ਬਹੁਤ ਜ਼ਿਆਦਾ।
ਜਿੰਨੀ ਵਾਰੀ ਰੋਟੀ ਭੇਜੀ ਨਾ ਚਾਚੀ ਨੇ, ਬਹੁਤ ਜ਼ਿਆਦਾ।
ਬਹੁਤ ਸਵਾਦ ਤੇ ਚਾਚੀ ਨੇ ਭੇਜੀ ਨਾਲ।
ਇੰਨਾ ਵਧੀਆ ਟੇਸਟ ਸਬਜ਼ੀਆਂ ਦਾ।
ਹੂੰ ਹੂੰ। ਟੀ ਚਾਚੀ ਨੇ ਫੇਰ ਬਣਾ ਕੇ ਭੇਜੀ ਆ। ਦਾਲ ਬਣਾਈ, ਸ਼ਿਮਲਾ ਮਿਰਚ ਦੀ ਸਬਜ਼ੀ ਨਾਲ ਚੌਲ ਨਾਲ ਫੁਲਕੇ, ਤੇ ਇੰਨਾ ਕੰਮ ਕਰਕੇ ਫੇਰ ਚਾਚੀ ਹਸਪੀਟਲ ਗਏ ਸੀ ਨਾਲ ਹੈਂ।
ਹਾਂਜੀ, ਖਿਚੜੀ ਵੀ ਬਣਾਈ ਮੇਰੇ ਲਈ।
ਖਿਚੜੀ ਵੀ ਬਣਾਈ ਸਿਮਰ ਲਈ। ਹਾਂ, ਤੇ ਮੰਮੀ ਨੇ ਉੱਧਰ ਬੇਬੀ ਨੂੰ ਫੜਿਆ ਏ ਤੇ ਆਪਾਂ ਰੋਟੀ ਖਾਣ ਲੱਗੇ, ਹੁਣ ਖਾ ਲਈਏ। ਰਾਤ ਦੇ ਹੋ ਗਏ ਆ ਗਿਆਰਾਂ ਵੱਜ ਚੱਲੇ ਹਨਾ।
ਹਾਂਜੀ, ਗਿਆਰਾਂ ਵਜੇ।
ਸਿਮਰ ਕਰਨ ਨੀ ਆ
ਕਾਕੇ ਨੂੰ ਝੂਟੇ ਦੇ ਰਹੀ ਆ।
ਕਿੱਥੇ ਆ?
ਕਾਕਾ ਇੱਧਰ ਪਾਇਆ ਵਾ।
ਉਹਨੂੰ ਉਧਰ ਪਾਇਆ, ਇੱਧਰ ਪ੍ਰੈਕਟਿਸ ਕਰਨ ਦੀ ਏਦਾਂ ਪਾਲਣੇ ਦੀ। ਪਾਲਣਾ ਕਹਿੰਦੇ ਨਾ ਇਹਨੂੰ, ਪਾਲਣਾ ਕਹਿੰਦੇ ਸ਼ਾਇਦ।
ਹਾਂਜੀ, ਪੰਜਾਬੀ ਚ ਪੰਘੂੜਾ।
ਹੂੰ, ਪੰਘੂੜਾ। ਤੇ ਬਾਰਾਂ ਚੁਤਾਲੀ ਹੋਏ ਆ ਤੇ ਸਾਡਾ ਮਾਰਨਿੰਗ ਗਾਇਜ਼, ਤੇ ਸਵੇਰੇ ਸਵੇਰੇ ਦਾ ਟਾਈਮ ਆ, ਨਾਜ ਆਈ ਆ ਹੈ। ਨਾਜ ਕਿੱਦਾਂ ਦਾ ਬੇਬੀ?
ਸੋਨਾ।
ਸੋਹਣਾ ਵਾ।
ਮੈਂ ਕਿੱਦੇ ਲਗਾਇਆ ਵਗੰਜੀ ਨੇ ਹੈਂ।
ਸਕੂਲ ਨਹੀਂ ਗਈ ਅੱਜ?
ਅੱਜ ਨੂੰ ਛੁੱਟੀ ਸੀ।
ਅੱਛਾ, ਵਧੀਆ। ਛੁੱਟੀ ਓਦਾਂ ਹੀ? ਕਾਹਦੀ ਛੁੱਟੀ ਸੀ?
ਅੱਜ ਸਾਨੂੰ ਪੇਪਰਾਂ ਤੋਂ ਛੁੱਟੀ ਸੀ।
ਪੇਪਰ ਚੱਲਦੇ ਹੋਣਗੇ ਫਿਰ ਛੁੱਟੀ ਕੀਤੀ।
ਅੱਛਾ ਅੱਛਾ ਅੱਛਾ।
ਆ।
ਕਿੱਥੇ? ਹੂੰ, ਉਹ ਓਦਾਂ ਹੀ ਆ।
ਮੱਛਰ ਲੜ ਗਿਆ ਮੈਨੂੰ।
ਹੂੰ, ਮੱਛਰ ਨਹੀਂ ਲੜਿਆ, ਓਦਾਂ ਹੀ ਆ ਜੇ ਲਾਲ ਲਾਲ, ਆਪੇ ਹੋ ਜਾਣਾ ਸਹੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਨੌ ਸਾਢੇ ਨੌ ਹੋ ਗਏ ਨਾ, ਸਾਢੇ ਨੌ ਦਾ ਟਾਈਮ ਆ। ਹੁਣ ਚਾਹ ਪੀਣ ਲੱਗੇ। ਘਰ ਸਗੋਂ ਵਧੀਆ ਵਾ ਲਾਗੇ, ਉੱਠ ਕੇ ਨਾਲ ਕੋਈ ਕੰਮ ਵੀ ਕਰ ਲਈਦਾ ਤੇ ਰੈਸਟ ਵੀ ਹੋ ਗਈ ਆ ਘਰ ਚੰਗੀ ਤਰ੍ਹਾਂ। ਅੱਜ ਘਰ ਆਏ ਆ ਤੇ ਹਨਾ। ਉਹ ਨਾਜ ਆਈ, ਨਾਜ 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 ਆਈ ਏਡੀ। ਰਾਤ ਅਸੀਂ ਗਿਆਰਾਂ ਵਜੇ ਘਰ ਆਏ ਹਾਂ ਹਨਾ,
ਹਾਂਜੀ।
ਤੇ welcome ਕੀਤਾ ਸੀ ਇੱਧਰ। ਉਹ ਵੀ ਉਹ ਡੈਕੋਰੇਸ਼ਨ ਦੇ ਨਾਲ ਉਹ ਹੋ ਗਿਆ ਈ ਕਲਰ ਪੰਘੂੜੇ ਦਾ
ਹਾਂਜੀ, ਮੈਚਿੰਗ ਕਰੋ।
ਆ, ਰਾਇਲ ਬਲੂ। ਇਹ ਜਿਹੜਾ ਬਿਸਤਰਾ ਲਿਆਂਦਾ ਨਾ, ਉਹ ਚ ਲਾਉਂਦੇ ਆ ਪੰਘੂੜੇ 'ਚ ਤੇ ਫਿਰ ਸਵਾਉਂਦੇ ਇਹਨੂੰ ਪੰਘੂੜੇ 'ਚ।
ਹੂੰ।
ਮਰੋਣੀ ਰੋਟੀ ਖਾਣ ਡੇ ਆ, ਮੈਂ ਨਾਨ ਮੰਗਾਇਆ ਘਰ ਖਾਣ ਲਈ, ਨਾਨ ਦਿਲ ਕਰਨ ਡੇ ਹੈ ਨਾ।
ਭਾਬੀ ਨੂੰ ਮੈਂ ਕਿਹਾ ਤੇਲ ਦਵਾਈ ਦਿੱਤੀ। ਇਹ ਭਾਬੀ, ਇਹ ਤੁਹਾਡੀ।
ਚਲੋ।
ਮੈਨੂੰ ਯਾਦ ਆਇਆ ਰਾ- ਰਸਤੇ ਵਿੱਚ,
ਅੱਛਾ।
ਮੈਂ ਭਾਬੀ ਦੇ ਰਹਿ ਗਏ ਪੈਸੇ।
ਮਨਾਇਆ ਗੁਰਮਨ, ਗੁਰਮਨ
ਗੁਰਮਨ ਹੈਲੋ ਕਰਦੇ।
ਹੈਲੋ ਕਰ ਦੋ।
ਗੁਰਮਨ ਹੈਲੋ ਕਰਦੇ ਕਿ ਹੈਲੋ ਜਿੱਦਾਂ ਕਰਦੇ ਨਾ।
ਹੈਲੋ ਹੈਲੋ ਬੋਲਿਆ।
ਹੈਲੋ ਬੋਲਦਾ ਵਾ।
ਹੈਲੋ ਗਾਇਸ ਕਰਦੇ, ਹੈਲੋ ਗਾਇਸ।
Hello guys.
ਆਓ ਕਰੋ, ਆਓ ਕਰੋ, ਹੈਲੋ ਗਾਇਸ।
ਤਾਈ ਹੋਣੀ ਆਏ ਆ ਜਨਾਬ, ਦੀਦੀ ਇੱਧਰ।
ਚਾਚੀ ਦਾ ਫੋਨ ਆਉਂਦਿਆ।
ਹੂੰ ਖਿੱਚ ਲਈ ਫੋਟੋ?
ਚਾਹ ਨਹੀਂ ਲੋੜਦੀ, ਬਿਸਕੁਟ ਲੈ ਲਾ। ਹਾਂਜੀ।
ਫੋਟੋ ਖਿੱਚ ਲਈ।
ਹੋਰ ਕੋਈ ਇਦਾਂ ਕਰਨਾ ਮੈਂ।
ਭੰਗੜਾ ਹੀ ਪਾ ਦੇ ਫਿਰ, ਭੰਗੜਾ ਹੀ ਪਾ ਦੇ।
ਭੰਗੜਾ ਪਾ ਦੇ, ਭੰਗੜਾ ਪਾ ਦੇ।
<laughs>
ਕਿ ਮੇਰਾ ਭਰਾ ਆਇਆ, ਭੰਗੜਾ ਪਾ ਦੇ।
ਲਈ ਰੈਡੀ ਹੋ ਗਿਆ ਏ। ਓਏ, ਅੱਜ ਲਈ ਤਿਆਰ ਹੋ ਗਿਆ ਹੁਣ।
ਹੂੰ।
ਚੌਥਾ ਦਿਨ ਅੱਜ, ਚੌਥਾ ਦਿਨ।
ਹੂੰ।
ਜਿਹੜਾ ਪਹਿਲਾ ਖਿਡੌਣਾ ਨਾ ਉਹ ਲਾਤਾ ਵੇ ਇੱਥੇ ਵਿਚਕਾਰ ਬੈੱਡ ਤੇ ਤਾਊ ਵਾਲਾ।
ਇਸਕੇ ਤਾਊ ਨੇ ਦਿਆ ਇਸ।
ਹੋਣਾ ਇਹਦਾ ਪਹਿਲਾ ਖਿਡੌਣਾ, ਪਹਿਲਾ ਖਿਡੌਣਾ ਲਿਆ ਕੇ ਦਿੱਤਾ ਇਹਦੇ ਤਾਊ ਨੇ।
ਹੂੰ।
ਤੇ ਵੱਡਾ ਹੋ ਕੇ ਵੇਖੇਗਾ ਵਲੌਗ ਸਾਰੇ, ਚੈੱਕ ਕਰੇਗਾ ਹਨਾ।
ਹੂੰ, ਕਹੂਗਾ ਫਿਰ ਮੇਰੇ ਤਾਊ ਨੇ ਸਭ ਤੋਂ ਪਹਿਲਾਂ ਖਿਡੌਣਾ ਮੇਰੇ ਤਾਊ ਨੇ ਲਿਆ ਕੇ ਦਿੱਤਾ ਸੀ ਮੈਨੂੰ। ਆਓ।
ਹੂੰ ਤੇ ਤਿੰਨ ਹੋ ਗਏ ਆ ਤੇ ਆਪਾਂ ਹੁਣ ਲੁਧਿਆਣੇ ਦੀ ਤਿਆਰੀ ਕਰ ਲਈ ਆ। ਲੁਧਿਆਣੇ ਜਾਣਾ ਏ ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਉੱਥੇ ਹੁਣ ਸੰਦੀਪ ਕੱਲੀ ਆ, ਉੱਥੇ ਜਾਣਾ ਹੁਣ। ਹੁਣ ਘਰ ਆ ਗਏ ਆ ਨਾਲੇ ਤੇ ਕੋਈ ਗੱਲ ਨਹੀਂ, ਹੁਣ ਘਰੇ ਇਦਾਂ ਲਾਗੇ ਬੇਬੀ ਸੌ ਜਾਂਦਾ, ਫਿਰ ਕੰਮ ਸਾਂਭ ਲੈਂਦੇ ਲਾਗੋਂ। ਕੱਪੜੇ ਕੁੱਪੜੇ ਸੈੱਟ ਕਰਕੇ ਰੱਖ ਲਏ ਉਹਦੇ। ਚੱਲੀ ਆ ਮੈਂ ਅਗਮ,
ਓਏ, ਇਹ ਰੋਣ ਲੱਗ ਗਿਆ, ਕਹਿੰਦੇ ਕਾਹਤੋਂ ਚੱਲੀ ਮੰਮੀ, ਚੱਲੇ ਮੰਮੀ।
ਚੱਲੀਏ ਚੱਲੀਏ।
ਓਏ ਤੂੰ ਰੁਕ ਜਾ, ਰੁਕ ਜਾ, ਮੈਂ ਜਾਣਾ ਨਾਲ ਕਿ ਮੈਂ ਜਾਣਾ ਨਾਲ।
ਹਾਂ ਚੰਗਾ, ਚੱਲਦੀ ਫਿਰ ਮੈਂ।
ਠੀਕ ਹੈ ਦੀਦੀ।
ਹਾਂ ਚੰਗਾ, ਆਪਣਾ ਧਿਆਨ ਰੱਖੀ ਚੰਗਾ, ਸਾਰਾ ਪੂਰਾ ਕੰਮ ਨਾ ਕਰੀ।
ਠੀਕ।
ਅਗਮ ਬਾਏ, ਆਪਣਾ ਧਿਆਨ ਰੱਖਿਓ ਮਾਂ ਪੁੱਤ, ਧਿਆਨ ਰੱਖਿਓ ਆਪਣਾ।
ਠੀਕ ਹੈ। ਠੀਕ ਹੈ।
ਹੂੰ
ਆਏ ਆਏ।
ਚਲੋ। ਲੁਧਿਆਣੇ ਪਹੁੰਚ ਗਈ ਆ ਰਾਤ ਦੇ ਨੌ ਵਜੇ, ਸਾਢੇ ਨੌ ਹੋ ਗਏ ਆ। ਆ ਲੇਟ ਤੁਰੀ ਹਾਂ ਘਰੋਂ, ਚਾਰ ਵਜੇ ਤੁਰੀ ਹਾਂ, ਸਾਢੇ ਨੌ।
ਉੱਧਰ ਮੇਲਾ ਲੱਗਣ ਲੱਗਾ ਈ। ਤੇਰੇ ਆਉਂਦਿਆਂ ਨੂੰ ਦੋ ਇੱਧਰ ਲੱਗਣ ਡਿਆ ਵਾ, ਇੱਕ ਤੇਤੀ ਫੁੱਟ ਰੋਡ ਤੇ ਲੱਗਾ ਪਿਆ ਵਾ।
ਆਂਦੇ ਸਾਹਮਣੇ ਮੇਲਾ ਲੱਗਣ ਲੱਗਾ ਏ, ਪੰਘੂੜੇ ਜੇ ਲੱਗੇ ਆ ਤੇ ਇੱਕ ਕਹਿਣ ਦੇ ਤੇਤੀ ਫੁੱਟਾ ਰੋਡ ਤੇ ਲੱਗਾ। ਕਾਹਦੇ ਲੱਗਣਗੇ, ਦੁਸਹਿਰੇ ਦੇ ਦੀਵਾਲੀ ਦੇ?
ਉੱਥੇ ਲੱਗ ਵੀ ਗਿਆ। ਦੁਸਹਿਰੇ ਦੀਵਾਲੀ ਦੇ ਹੀ ਲੱਗ
ਪਹੁੰਚ ਗਏ ਆ। ਤੇ ਇਹਨਾਂ ਨੇ ਬਣਾਈ ਦਾਲ ਆ, ਇਹਨਾਂ ਨੇ ਬਣਾਈ, ਰਾਇਤਾ ਵੀ ਇਹਨਾਂ ਨੇ ਪਾਇਆ। ਤੁਸੀਂ ਪਾਇਆ ਸੀ ਰਾਇਤਾ? ਹੁਣ ਪਾਇਆ? ਅੱਜ ਪਾਇਆ ਰਾਇਤਾ?
ਕੀ?
ਅੱਜ ਪਾਇਆ ਰਾਇਤਾ?
ਆਹੋ।
ਅੱਛਾ, ਦਾਲ ਵਧੀਆ ਬਣੀ। ਬਾਰਾਂ ਸੰਤਾਲੀ ਹੋਏ ਆ ਹੁਣ। ਦੁੱਧ ਗਰਮ ਕੀਤਾ ਸੀ ਤੇ ਰਾਤ ਦੇ ਦੋ ਚਾਹ ਨਾਲ ਬਰਫੀ ਖਾਣ ਲੱਗੇ ਆ।
ਦੁੱਧ ਨਾ।
ਪਤਾ ਨਹੀਂ ਕੀ ਨਿਕਲਣ ਡਿਆ ਮੂੰਹ ਚੋਂ, ਨੀਂਦ ਚੋਂ ਉਠਾਇਆ ਹੈ।
ਦਵਾਈ ਖਾਧੀ ਹੁਣ ਤੂੰ?
ਉਹ ਦਹੀਂ ਦੁੱਧ ਚ ਉਠਾਇਆ, ਅੱਖਾਂ ਨਹੀਂ ਖੁੱਲਣ ਡੀਆਂ, ਥਕਾਵਟ ਇੰਨੀ ਆ। ਦੁੱਧ ਕਿੱਦਾਂ ਦਾ ਹੈ?